ਸਲੋਕ ਮਹਲਾ ਪਹਿਲਾ ਵਿਸਮਾਦ ਨਾਮ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ghed ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾ ਗੈ ਫਿਰ ਜਨ ਵਿਸਮਾਦ ਪਾਉਣ ਵਿਸਮਾਦ ਪਾਣੀ विस्माद अग्नि खेडे विडाणी विस्माद धरती विस्माद खाणी विस्माद साध लगे पराणी विस्माद संजोग विस्माद विंजोग विस्माद भुख विस्माद भोग विस्माद सिफते विस्माद साल विस्मद उछड़ विस्मद रा विस्मद ने रे दूर विस्मद देखै आज रा हजूर वेख विडान रहा वे विस्मदे नानक पुछणा ओ ਵੇਖ ਵਿਡਾਨ ਰਹਾ ਵਿਸਮਾਦੇ ਨਾਮ ਕੋ ਬੁਛਣਾ ਹੋਰੇ ਭਾਗੇ ਵਿਸਮਾਗ ਇੱਕ ਉਹ ਅਵਸਥਾ ਜਿੱਥੇ ਮਨੁੱਖ ਦੀ ਸੋਚ ਸ਼ਕਤੀ ਸ਼ਿਥਲ ਹੋ ਜਾਂਦੀ ਅੱਗੋਂ ਸੋਚ ਨਾ ਸਕੇ ਐਸੀ ਹਾਲਤ ਵਿੱਚ ਜੋ ਅਵਸਥਾ ਬਣਦੀ ਹੈ ਉਨੂੰ ਅश्चर्यਤਾ ਵਿਸਮਾਹ ਰਹਿਸ ਮੇ ਵਿਸਮੇ ਕਰਕੇ ਕਹਿੰਦੇ ਨੇ ਆਸਾ ਦੀ ਵਾਰ ਦੀ ਜੋ ਇਹ ਤੀਸਰੀ ਪੌੜੀਏ ਇਸ ਦੇ ਨਾਲ ਜੋ ਪਹਿਲੇ ਪਾਤਸ਼ਾਹੀ ਦੇ ਇਹ ਦੋ ਸ਼ਲੋਕ ਨੇ ਇਹਦੇ ਚ ਕਾਦਰ ਦੀ ਤਰਫੋਂ ਵਰਤੀ ਹੈ ਜਿਹੜੀ ਕੁਦਰਤ ਤੇ ਕੁਦਰਤ ਦੇ ਜੋ ਵਿਸਮਾਤਾ ਹੈ ਉਸ ਦਾ ਸਾਹਿਬ ਸ਼੍ਰੀ ਗunanak dev ji maharaj ਜ਼ਿਕਰ ਕਰਦੇ ਨੇ ਅਜੋਕੇ ਸਮੇਂ ਚ ਵਿਸਮਾਦ ਮਨੁੱਖ ਦੀ ਜ਼ਿੰਦਗੀ ਚ ਖਤਮ ਹੁੰਦਾ ਜਾ ਰਿਹਾ ਹੈ ਕਿਉਂਕਿ ਮਨੁੱਖ ਜਦ ਹੰਕਾਰੀ ਹੋ ਜਾਏ ਤਾਂ ਉਹ ਕਹਿ ਦਿੰਦਾ ਹੈ ਮੈਂ ਸਭ ਕੁਝ ਜਾਣਦਾ ਜੈਸੇ ਇਹ ਦਾਵਾ ਹੋਵੇ ਕਿ ਮੈਂ ਸਭ ਕੁਝ ਜਾਣਦਾ ਉੱਥੇ ਵਿਸਮਾਦ ਦਾ ਜਨਮ ਨਹੀਂ ਹੁੰਦਾ ਉੱਥੇ ਰਹਿਸ ਦਾ ਜਨਮ ਨਹੀਂ ਹੁੰਦਾ ਉੱਥੇ ਅਸ਼ਚਰਜਤਾ ਪੈਦਾ ਨਹੀਂ ਹੁੰਦੀ ਹੈਰਾਨ ਕੁਨ ਅਵਸਥਾ ਉੱਥੇ ਬਣਦੀ ਹੈ ਜਦ ਐਸਾ ਮਨੁੱਖ ਸੋਚੇ ਤੇ ਉਸਦੇ ਕੋਲ ਬਾਰੀਕ ਬੁੱਧ ਹੋਵੇ ਕਿ ਮੈਂ ਜੋ ਕੁਝ ਵੇਖਿਆ ਹੈ ਪੂਰਾ ਨਹੀਂ ਵੇਖਿਆ ਮੈਂ ਜੋ ਕੁਝ ਸੁਣਿਆ ਹੈ ਪੂਰਾ ਨਹੀਂ ਸੁਣਿਆ ਮੈਂ ਜੋ ਕੁਝ ਸੋਚਿਆ ਹੈ ਪੂਰਾ ਨਹੀਂ ਸੋਚਿਆ ਮੈਂ ਜਿੰਨਾ ਗਵਨ ਕੀਤਾ ਹੈ ਫਿਰ ਵੀ ਮੈਂ ਪੂਰਾ ਗਵਨ ਨਹੀਂ ਕੀਤਾ ਮੈਨੂੰ ਜੋ ਕੁਝ ਦਿਖਾਈ ਦੇ ਰਿਹਾ ਹੈ ਕਿ ਇਤਨਾ ਹੀ ਨਹੀਂ ਇਹ ਹੋਰ ਵੀ ਹੈ ਇਹ ਹੋਰ ਵੀ ਹੈ ਐਸੀ ਬੁੱਧੀ ਲਈ ਵਿਨਿਮਰਤਾ ਚਾਹੀਦੀ ਹੈ ਨਿਰਮਾਣਤਾ ਚਾਹੀਦੀ ਹੈ ਕਿੰਨੇ ਨੇ ਇੱਕ ਬੱਚਾ ਰਹੱਸ ਦੇਚ ਜੀਉਂਦਾ ਹੈ ਇੱਕ ਕਵੀ ਰਹੱਸ ਦੇਚ ਜੀਉਂਦਾ ਹੈ ਇੱਕ ਸੰਤ ਰਹੱਸ ਦੇਚ ਜੀਉਂਦਾ ਹੈ ਇਨ੍ਹਾਂ ਤਿੰਨਾਂ ਤੋਂ ਇਲਾਵਾ ਮਨੁੱਖ ਦੀ ਜ਼ਿੰਦਗੀ ਦੇਚ ਅਚਰਜਤਾ ਬਿਸਮਾਦ ਹੈਰਾਨਕੁਨ ਅਵਸਥਾ ਦੇਖਣੀ ਬਹੁਤ ਔਖੀ ਹੈ ਕਿਉਂ ਕਿ ਇਨ੍ਹਾਂ ਤੋਂ ਬਿਨਾ ਜੋ ਜੀਵਨ ਹੈ ਉਹ ਅਹੰਕਾਰੀ ਹੈ ਕਿ ਅਹੰਕਾਰੀ ਦੀ ਜ਼ਿੰਦਗੀ ਵਿੱਚ ਬਿਸਮਾਦ ਨਹੀਂ ਹੁੰਦਾ ਬੱਚਾ ਵਿਨਮਰ ਹੈ ਜੋ ਕੁਝ ਨਹੀਂ ਜਾਣਦਾ ਉਹਦੇ ਬਾਰੇ ਉਸਦਾ ਜਾਣਕਾਰੀ ਦਾ ਦਾਵਾ ਨਹੀਂ ਹੈ ਉਹਦੇ ਬਾਰੇ ਉਸਦਾ ਪ੍ਰਗਟਾਵਾ ਨਹੀਂ ਕਿ ਮੈਂ ਜਾਣਦਾ ਇਸ ਵਾਸਤੇ ਬੱਚਾ ਉੜਦੀਆਂ ਹੋਈਆਂ तितਲੀਆਂ ਨੂੰ ਵੇਖ ਕੇ ਵੀ ਬਿਸਮਾਰ ਬਚਲੀਨ ਹੋ ਜਾਂਦਾ ਹੈ ਬੱਚਾ ਖਿੜੇ ਹੋਏ ਫੁੱਲਾਂ ਨੂੰ ਵੇਖ ਕੇ ਵੀ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਧਰਤੀ ਦੇ ਚੋਂ ਇਹ ਕੈਸਾ ਸੁਪਨ ਧਰਤੀ ਦੇ ਚੋਂ ਇਹ ਕੈਸਾ ਨੂਰ ਇੱਕ ਬੱਚਾ ਤੇ ਸੂਰਜ ਨੂੰ ਵੇਖ ਕੇ ਵੀ ਹੈਰਾਨ ਹੋ ਜਾਂਦਾ ਹੈ ਔਰ ਇਸ ਤਰ੍ਹਾਂ ਦੀ ਥੋੜੀ ਜਿਹੀ ਵੀ ਬੁੱਧ ਰੱਖਣ ਵਾਲਾ ਮਾਸੂਮ ਬੱਚਾ ਜਦ ਰਾਤ ਨੂੰ ਚੰਦਰਮਾ ਨੂੰ ਵੇਖਦਾ ਹੈ ਚਮਕਦੇ ਉਹਨੂੰ ਰਹਿਸ ਨਾਲ ਭਰ ਜਾਂਦਾ ਹੈ ਵਿਸਮਾਦ ਨਾਲ ਭਰ ਜਾਂਦਾ ਹੈ ਲੇਕਿਨ ਇਹ ਵਿਸਮਾਦ ਬੱਚੇ ਦੀ ਅਬੋਧ ਅਵਸਥਾ ਦੇਖਣਾ ਹੈ ਅਚੇਤ ਅਵਸਥਾ ਦੇਖਣਾ ਹੈ ਇੱਕ ਹੋਰ ਵਿਸਮਾਦ ਹੈ ਜੋ ਕਵੀ ਕੋਲ ਹੈ ਸ਼ਾਇਰ ਕੋਲ ਹੈ ਔਰ ਜਿੱਥੇ ਵਿਸਮਾਦ ਨਹੀਂ ਸ਼ਾਇਰੀ ਦਾ ਜਨਮ ਵੀ ਨਹੀਂ ਹੁੰਦਾ ਆਮ ਮਨੋਵਿਗਿਆਨੀ ਦਾ ਕਹਿਣਾ ਹੈ ਕਿ ਰਹਿਸਮਈ ਅਵਸਥਾ ਤੋਂ ਹੀ ਕਵਤਾ ਦਾ ਜਨਮ ਹੈ ਸ਼ਾਇਰੀ ਦਾ ਜਨਮ ਹੈ ਕਿ ਜਿਸ ਸ਼ਾਇਰੀ ਦਾ ਜਿਸ ਕਵਤਾ ਦਾ ਰਹਿਸਮਈ ਵਿਸਮਾਦਮਈ ਅਵਸਥਾ ਤੋਂ ਉਤਪਤੀ ਨਹੀਂ ਹੋਈ ਜਨਮ ਨਹੀਂ ਹੋਇਆ ਦਰਸਲੋ ਕਵਤਾ ਕਵਤਾ ਹੀ ਨਹੀਂ ਉਹ ਸ਼ਾਇਰੀ ਸ਼ਾਇਰੀ ਹੀ ਨਹੀਂ ਵਿਸਮਾਦ ਜਿੱਥੇ ਮਨੁੱਖ ਹੈਰਾਨ ਹੋ ਜਾਏ ਵਿਸਮ ਹੋ ਜਾਏ ਰਹਿਸ ਦੀ ਦੁਨੀਆ ਵਿੱਚ ਖੋ ਜਾਏ इसलिए तीक्षण बुद्ध चाहिए तो कवि का विस्माद अबोध अवस्था ते नहीं खड़ा सुबोध अवस्था ते खड़ा लेकिन खड़ा है हृदय के ते इस वास्ते कवि कोल रहसता थोड़ा जिया रस भी है कवि कोल विस्माद का थोड़ा जिया रहस भी रस भी है जबकि यह रस बच्चे हैरान है हैरानकुन अवस्था जरूर है लेकिन यह रस नहीं है ਵਿਸਮਾਦ ਦੇਚ ਫਿਰ ਜੀਵਦੇ ਨੇ ਸੰਤ ਇਹ ਤੀਸਰੀ ਕੋਟੀ ਚ ਆ ਜਾਂਦੇ ਨੇ ਔਰ ਇਹ ਤੀਸਰੀ ਕੋਟੀ ਸਿਖਰ ਹੈ ਸ਼੍ਰਮੌਰ ਹੈ ਉੱਚਤ ਹੈ ਇਹ ਆਪਣੀ ਆਤਮਾ ਦੇ ਤਲ ਤੇ ਜੀਵਦੇ ਨੇ ਤੇ ਆਤਮਾ ਦੇ ਚੋਂ ਜੋ ਕੁਝ ਵੀ ਚਾਰੋਂ ਪਾਸੇ ਅੰਕ੍ਰਿਤ ਹੋਇਆ ਔਰ ਹੁੰਦਾ ਰਹਿੰਦਾ ਇਹਨੂੰ ਵੇਖ ਵੇਖ ਕੇ ਉਹ ਵਿਸਮਾਦ ਹੁੰਦੇ ਇਸ ਨੂੰ ਵੇਖ ਵੇਖ ਕੇ ਉਹ ਰਸ ਲੈਂਦੇ ਨੇ ਐਸਾ ਜਗਤ ਦੇ ਵਿੱਚ ਜੋ ਕੁਝ ਅੰਕੁਰਿਤ ਹੁੰਦਾ ਹੈ ਉਸ ਪਰਮ ਆਤਮਾ ਤੋਂ ਉਹਨੂੰ ਵੇਖ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਵਿਸਮਾਦ ਦੇ ਚਲਾ ਗਿਆ ਵੇਖ ਵਿਡਾਂ ਰਹਾ ਵਿਸਮਾਦ ਨਾਨਕ ਬੁਝਨ ਪੂਰੇ ਭਾਗ ਸਾਹਿਬ ਕਹਿੰਦੇ ਮੈਂ ਇਹ ਵਿਡਾਂ ਇਹ ਕੌਤਕ ਵੇਖ ਕੇ ਵਿਸਮਾਦ ਹੋ ਗਿਆ ਪਰ ਇਹ ਵਿਸਮਾਦ ਮਈ ਅਵਸਥਾ ਵੀ ਸਾਹਿਬ ਕਹਿੰਦੇ ਨੇ ਨਾਨਕ ਬੁਝਨ ਪੂਰੇ ਭਾਗ ਕੋਈ ਬੁਝਦਾ ਹੈ ਕੋਈ ਜਾਣਦਾ ਹੈ ਪੂਰੇ ਭਾਗਾਂ ਭਾ ਉਸ ਦੀ ਪ੍ਰਾਪਤ ਉੱਚੀ ਹੋਵੇ ਉਸ ਦੇ ਪੂਰਵਲੇ ਸੰਸਕਾਰ ਮਹਾਨ ਹੋਣ ਉਹਦੇ ਤੇ ਪ੍ਰਭੂ ਦੀ ਦਹਾ ਬਹੁਤ ਵੱਡੇ ਪੱਦਰਤੇ ਹੋਵੇ ਤਾਂ ਕਿਦੇ ਉਹ ਵਿਸਮਾਦ ਨਹੀਂ ਜੀਵਨ ਜੀਉਂਦਾ ਰਹਸ ਤੇ ਚ ਜੀਉਂਦਾ ਹੈ ਅਜੋਕੀ ਸਦੀ ਇਹ ਜੋ 20ਵੀਂ ਸਦੀ ਹੈ ਇਹ ਰਸ ਵਿਹੀਨ ਹੋ ਗਈ ਹੈ ਕਿਉਂਕਿ ਰਹਿਸ ਵਿਹੀਨ ਹੋ ਗਈ ਹੈ ਸਵਾਦ ਵਿਹੀਨ ਹੋ ਗਈ ਹੈ ਕਿਉਂਕਿ ਵਿਸਮਾਦ ਵਿਹੀਨ ਹੋ ਗਈ ਹੈ ਸਵਾਦ ਤੇ ਉੱਥੇ ਹੈ ਜਿੱਥੇ ਵਿਸਮਾਦ ਹੈ रास्ते उठे है जिथे रहस है रहस खो गया रस खो गया विस्माद खो गया स्वाद खो गया विस्माद क्यों खोया रहस क्यों खोया अहंकार अहंकार ही कहना है मैं बदलों जो, ए, मैं वेख ले। मैं जो है मैं वेख लिया पूरा और मैं जान भी लिया मैं सूरज न जो है मैं वेख लिया पूरा और मैं जान भी लिया ये धरती कि मैं वेख है ਔਰ ਮੈਂ ਇਹਨੂੰ ਜਾਣ ਵੀ ਲਿਆ ਹੈ ਕਿ ਕਿਸੇ ਵਕ ਧਰਤੀ ਦਾ ਸੂਰਜ ਦਾ ਇੱਕ ਹਿੱਸਾ ਸੀ ਇਹ ਧਰਤੀ ਟੁੱਟ ਕੇ ਇਹ ਥੱਲੇ ਆਈ ਇੱਕ ਪਾਸੇ ਹੋਈ ਸਦੀਆਂ ਤੱਕ ਗਰਮ ਰਹੀ ਫਿਰ ਠੰਡੀ ਹੋਈ ਫਿਰ ਇਸ ਦੇ ਵਿੱਚ ਬਨਸਪਤੀ ਪੈਦਾ ਹੋਈ ਕਿ ਸਜੇ ਸਜੇ ਇਹ ਜੀਵਨ ਚਲਿਆ ਜੋ ਅੱਜ ਵਿਚਰ ਰਿਹਾ ਹੈ ਇਸ ਤਰੀਕੇ ਨਾਲ ਇੱਕ ਜਾਣਕਾਰ ਬੰਦਾ ਕਹਿ ਦਿੰਦਾ ਮੈਂ ਤੇ ਸਭ ਕੁਝ ਜਾਣਦਾ ਇਸ ਵਾਸਤੇ ਵਿਗਿਆਨਕ ਦੇ ਕੋਲ ਰਹੱਸ ਨਹੀਂ ਹੁੰਦਾ ਸਵਾਦ ਨਹੀਂ ਹੁੰਦਾ ਸਵਾਦ ਨਹੀਂ ਹੁੰਦਾ ਵਿਗਿਆਨਕ ਕੋਲ ਕਵੀ ਵਾਲਾ ਹਿਰਦਾ ਨਹੀਂ ਵਿਗਿਆਨਕ ਕੋਲ ਸ਼ਾਇਰ ਵਾਲਾ ਹਿਰਦਾ ਨਹੀਂ ਉਸ ਦੀ ਪਦਾਰਤ ਦੇ ਨਾਲ ਨੇੜਤਾ ਹੁੰਦੀ ਹੋਈ ਵੀ ਪਦਾਰਤ ਤੋਂ ਦੂਰੀ ਕਿਉਂਕਿ ਉਸ ਨੇ ਪਦਾਰਤ ਦੇ ਵਜੂਦ ਨੂੰ ਵੇਖਿਆ ਹੈ ਪਦਾਰਤ ਦੀ ਰੂਹ ਨੂੰ ਨਹੀਂ ਵੇਖਿਆ ਸੰਸਾਰ ਦੇ ਆਕਾਰ ਨੂੰ ਵੇਖਿਆ ਉਹਨੇ ਇਸ ਦੀ ਬੁਨਿਆਦ ਨੂੰ ਨਹੀਂ ਵੇਖਿਆ ਉਸ ਨੇ ਇਸ ਦੇ ਨੂਰ ਨੂੰ ਨਹੀਂ ਵੇਖਿਆ ਪਰ ਸਾਹਿਬੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਵੇਖਦਾ ਔਰ ਵੇਖ ਵੇਖ ਕੇ ਵਿਸਮਾਦ ਹੋ ਰਿਆਂ ਰਹਿਸ ਦੇ ਵਿੱਚ ਖੋ ਗਿਆਂ ਕੀ ਕੁਝ ਵੇਖ ਰਿਆਂ ਔਰ ਕਿੰਨਾ ਕੁ ਪਸਾਰਾ ਹੈ ਇਸ ਸ਼ਲੋਕ ਦੇ ਵਿੱਚ ਗਿਣਤੀ ਦੇ ਮੁਤਾਬਕ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਜਾ ਰਹੇ ਨੇ ਵਿਸਮਾਦ 나ਦ ਵਿਸਮਾਦ ਵੇਦ ਪ੍ਰਥਮ ਤੇ ਮੇਰੇ ਲਈ ਉਹ ਜੋ ਆਵਾਜ਼ ਹੈ ਜੋ ਮੇਰੇ ਕੰਨ ਸੁਣਦੇ ਨੇ ਇਨੇ ਸੁਣ-ਸੁਣ ਕੇ ਮੈਂ ਵਿਸਮਾਦ ਦੇ ਚਲਾ ਜਾਣਾ ਅਸੀਂ ਵੀ ਸੁਣਦੇ ਹਾਂ ਬਦਲਾਂ ਦੀ ਗਰਜਨ ਸੁਣਦੇ ਹਾਂ ਕੋਇਲਾਂ ਦੀ ਕੋਕੂ ਸੁਣਦੇ ਹਾਂ ਮਨੁੱਖਾਂ ਦੇ ਬੋਲ ਸੁਣਦੇ ਹਾਂ ਸਾਗਰ ਦਾ ਗਰਜਨ ਸੁਣਦੇ ਹਾਂ ਪਵਨ ਦੀ ਸ਼ਾਸ਼ਾ ਸੁਣਦੇ ਹਾਂ ਚਿੜੀਆਂ ਦਾ ਚਹਿਚਹਾਣਾ ਸੁਣਦੇ ਹਾਂ ਸੰਗੀਤ ਸੁਣਦੇ ਹਾਂ ਗੀਤ ਸੁਣਦੇ ਹਾਂ ਪਰ ਵਿਸਮਾਦ ਨਹੀਂ ਰਹਿਸ ਨਹੀਂ ਕਾਰਨ ਅਸੀਂ ਨਾਦ ਦੀ ਖਲੜੀ ਵੇਖਦੇ ਹਾਂ ਰੂ ਨਹੀਂ ਵੇਖਦੇ ਉਪਰੋਂ ਹੀ ਸੁਣਦੇ ਆ ਇਹ ਜਿਤਨੀਆਂ ਆਵਾਜ਼ਾਂ ਨੇ ਜੋ ਸ਼ਬਦ ਜੋ ਆਵਾਜ਼ ਜੋ स्वर ਜੋ ਧੁਨੀ ਸੜੇ ਕੰਨ ਦੇ ਚ ਪੈ ਰਹੀ ਏ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੰਜ ਕਹਿੰਦੇ ਨੇ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ ਮੇਰੇ ਲਈ ਤੇ ਹੈ ਪ੍ਰਮਾਤਮਾ ਤੂੰ ਹੀ ਬੋਲ ਰਿਹਾ ਹੈ ਕਿਧਰੇ ਸਾਗਰ ਦੇ ਗਰਜਨ ਦੇ ਚ ਕਿਧਰੇ ਪਵਨ ਦੀ ਸ਼ਾਸ਼ਾਾਂ ਦੇ ਚ ਕਿਧਰੇ ਮਨੁੱਖਾਂ ਦੀ ਭਾਸ਼ਾ ਦੇ ਚ ਕਿਧਰੇ ਬੰਦਿਆਂ ਦੀ ਬੋਲੀ ਦੇ ਚ ਕਿਦਰੇ ਪੰਛੀਆਂ ਦੇ ਚਹਿਚਹਾਣ ਦੇ ਵਿੱਚ ਇਹ ਆਵਾਜ਼ ਸਭ ਤੇਰੀ ਹੈ ਇਹ ਧੁਨ ਸਭ ਤੇਰੀ ਹੈ ਜੇ ਤਾਰੂਪ ਕਾਇਆ ਤੇਰੀ ਇਹ ਜਿਤਨਾ ਆਕਾਰ ਮੈਨੂੰ ਦਿਖਾਈ ਦੇ ਰਿਹਾ ਹੈ ਇਹ ਤੇ ਤੇਰੀ ਕਾਇਆ ਹੈ ਇਹ ਤੇ ਤੇਰਾ ਵਜੂਦ ਹੈ ਔਰ ਇਸ ਵਜੂਦ ਦੇ ਚੋਂ ਜੋ ਕੁਝ ਵੀ ਪ੍ਰਗਟ ਹੋ ਰਿਹਾ ਹੈ ਇਹ ਤੂੰ ਹੀ ਹੈ ਤੋ ਸਾਇਬ ਕਹਿੰਨੇ ਵਿੱਚ ਮਾਦਨਾਦ ਕਿ ਜੋ ਸ਼ਬਦ ਹੈ ਇਹ ਜੋ ਸਵਰ ਹੈ ਇਹ ਜੋ ਆਵਾਜ਼ ਹੈ ਇਹਨੂੰ ਮੈਂ ਸੁਣਦਾ ਤੇ ਵਿਸਮਾਦ ਹੋ ਜਾਣਾ ਹੈ ਹੈਰਾਨਗੀ ਹੋਵੇਗੀ ਵਿਸਮਾਦ ਸ਼ਬਦ ਨੂੰ ਸੁਣ ਕੇ ਵਿਸਮਾਦ ਆਵਾਜ਼ ਨੂੰ ਸੁਣ ਕੇ ਹਾਂ ਆਵਾਜ਼ ਦੀ ਆਪਣੀ ਮਹਾਨਤਾ ਹੈ ਅਗਰ ਇਸ ਨੂੰ ਕਿਦਰੇ ਬਾਰੀਕੀਆਂ ਦੇ ਨਾਲ ਸੁਣਿਆ ਜਾਏ ਕਦ ਕਿਸੇ ਨੇ ਬਾਰੀਕੀ ਨਾਲ ਸੁਣਿਆ ਹੈ ਗਉ ਦਾ ਬੋਲਨਾ ਕਦੇ ਕਿਸੇ ਨੇ ਬਾਰੀਕੀ ਨਾਲ ਸੁਣਿਆ ਕੁੱਤਿਆਂ ਦਾ ਭੌਂਕਣਾ ਕਦੇ ਕਿਸੇ ਨੇ ਬਾਰੀਕੀ ਨਾਲ ਸੁਣਿਆ ਸ਼ੇਰ ਦਾ ਗਰਜਣਾ ਤੇ ਚਿੜੀਆਂ ਦੀ ਚਹਿਚਹਾਟ ਹਕੀਕਤ ਹੈ ਜਿਸ ਦਿਨ ਕਿਸੇ ਨੇ ਵੀ ਬਾਰੀਕੀ ਨਾਲ ਸੁਣਿਆ ਵਿਸਮਾਤ ਤਾਰੀ ਹੋ ਜਾਏਗਾ ਔਰ ਸਵਾਦ ਦੀ ਗੰਗਾ ਵਗ ਤੁਰ ਗਈ ਬਾਰੀਕੀ ਨਾਲ ਇਹ ਚਾਰੋਂ ਪਾਸੇ ਉਮੜਦੇ ਹੋਏ ਬੋਲ ਸੁਣੇ ਆਵਾਜ਼ਾਂ ਸੁਣੀਆਂ ਸਵਰਧੁਨੀ ਨੂੰ ਸੁਣਿਆ ਤਾਂ ਰਹਿਸ ਦੀ ਦੁਨੀਆ ਚੋਂ ਬੰਦਾ ਖੋ ਕੇ ਰਸ ਦੀ ਦੁਨੀਆ ਵਿੱਚ ਲੀਨ ਹੋ ਜਾਏਗਾ ਆਨੰਦ ਮਾਣੇਗਾ ਪਰਮ ਰਸ ਤੇ ਸਹਿਬ ਕਹਿੰਦੇ ਨੇ ਵਿਸਮਾਦਨਾਦ ਵਿਸਮਾਦ ਵੇਦ ਵਿਦਿਆ ਗਿਆਨ ਅਨੰਤ ਪ੍ਰਕਾਰ ਦਾ ਗਿਆਨ ਸੜੇ ਰੇਸ਼ ਤੇ ਚ 64 ਪ੍ਰਕਾਰ ਦੀ ਵਿਦਿਆ ਮੰਨੀ ਗਈ ਹੈ ਲੇਕਿਨ ਇਸ ਨੂੰ ਫਿਰ ਵੀ ਥੋੜਾ ਜਿਹਾ ਤਕਸੀਮ ਕਰੀਏ ਤਾਂ ਪਦਾਰਥ ਦਾ ਗਿਆਨ ਕਲਾ ਦਾ ਗਿਆਨ ਆਤਮਾ ਦਾ ਗਿਆਨ ਇੰਜੇ ਤਿੰਨ ਤਰ੍ਹਾਂ ਦੇ ਗਿਆਨ ਦੇ ਵਿੱਚ 64 ਤਰ੍ਹਾਂ ਦੀ ਵਿੱਦਿਆ ਆਉਂਦੀ ਹੈ ਤੇ ਸਾਬ ਕਹਿੰਦੇ ਨੇ ਜਿਹੜੀ ਵਿੱਦਿਆ ਹੈ ਇਹ ਜਿਹੜਾ ਗਿਆਨ ਹੈ ਇਹਨੂੰ ਵੀ ਮੈਂ ਮਹਿਸੂਸ ਜਦ ਕਰਦਾ ਹਾਂ ਤੇ ਵਿਸਮਾਤ ਦੇ ਚਲਾ ਜਾਂਦਾ ਗਿਆਨ ਸੂਝ ਸਮਝ ਇਹ ਵਿੱਦਿਆ ਵਿੱਦਿਆ ਨੂੰ ਪੜ੍ਹਦੇ ਆਇਆ ਜਿਹੜਾ ਵਿਦਿਆਰਥੀ ਵਿਸਮਾਤ ਦੇ ਚਲਾ ਜਾਏ ਉਹ ਸੰਤ ਹੈ ਗਿਆਨ ਹਾਸਲ ਕਰਦਿਆਂ ਕਰਦਿਆਂ ਜੋ ਵਿਦਿਆਰਥੀ ਜੋ ਸ਼ਾਗਿਰਦ ਰਹਿਸ ਦੀ ਦੁਨੀਆ ਵਿੱਚ ਖੋ ਜਾਏ ਉਹ ਰਸ ਦੀ ਦੁਨੀਆਂ ਵਿੱਚ ਲੀਨ ਹੋ ਕੇ ਸੰਤ ਦਾ ਰੁਤਬਾ ਹਾਸਲ ਕਰ ਲੈਂਦਾ ਹੈ ਭਗਤ ਦਾ ਰੁਤਬਾ ਹਾਸਲ ਕਰ ਲੈਂਦਾ ਹੈ ਤੋਂ ਸਹਿਬ ਕਹਿੰਦੇ ਨੇ ਮੈਂ ਇਸ ਵਿਦਿਆ ਨੂੰ ਮਹਿਸੂਸ ਕਰਕੇ ਚਾਰੋਂ ਪਾਸੇ ਬਿਖਰੇ ਹੋਏ ਗਿਆਨ ਨੂੰ ਮਹਿਸੂਸ ਕਰਕੇ ਵਿਸਮਾਦ ਹੋ ਜਾਂਦਾ ਔਰ ਗਿਆਨ ਹਰ ਇੱਕ ਚੀਜ਼ ਦੇ ਛੁਪਿਆ ਹੋਇਆ ਹੈ ਲੈਣ ਦੀ ਸਮਰੱਥਾ ਹੋਵੇ ਦਰਖਤ ਦਾ ਇੱਕ ਨਿੱਕਾ ਜਿਹਾ ਪੱਤਾ ਵੀ ਆਪਣੇ ਵਿੱਚ ਬਹੁਤ ਕੁਝ ਛੁਪਾਈ ਬੈਠਾ ਹੈ ਜੇ ਅਸੀਂ ਉਸ ਨੂੰ ਜਾਣਨਾ ਚਾਹੀਏ ਰੇਤ ਦਾ ਇੱਕ ਨਿੱਕਾ ਜਿਹਾ ਜ਼ਰਾ ਆਪਣੇ ਵਿੱਚ ਬਹੁਤ ਕੁਝ ਸਮੇਟ ਕੇ ਬੈਠਾ ਹੈ ਜੇ ਅਸੀਂ ਖੋਲਣਾ ਚਾਹੀਏ ਸਾਗਰ ਸੂਰਜ ਦੀ ਕਿਰਨ ਚੰਦਰਮਾ ਮਨੁੱਖ ਬਨਸਪਤੀ ਪਸ਼ੂ ਪੰਖੀ ਹਰ ਇੱਕ ਗਿਆਨ ਦੇ ਸਾਗਰ ਨੇ ਚਾਰੋਂ ਪਾਸੇ ਗਿਆਨ ਦਾ ਉਮੜਿਆ ਹੋਇਆ ਸਾਗਰ ਹੈ ਮਨੁੱਖ ਅਗਰ ਯਤਨ ਕਰੇ ਤਾਂ ਇਸ ਸਾਗਰ ਦੇ ਚੋਂ ਕੁਛ ਇੱਕ ਅੰਮ੍ਰਿਤ ਦੇ ਘੁੱਟ ਪਾਨ ਕਰਕੇ ਰਹਿستی ਦੁਨੀਆ ਵਿੱਚ ਖੋ ਸਕਦਾ ਹੈ ਰਸ ਦਾ ਆਨੰਦ ਮਾਣ ਸਕਦਾ ਹੈ ਤਾਂ ਸਹਿਬ ਕਹਿੰਦੇ ਨੇ ਮੈਂ ਜਦ ਵਿਦਿਆ ਨੂੰ ਮਹਿਸੂਸ ਕਰਦਾ ਜੋ ਚਾਰੋਂ ਪਾਸੇ ਬਿਖਰੀ ਪਈ ਹੈ ਗਿਆਨ ਨੂੰ ਮਹਿਸੂਸ ਕਰਦਾ ਜੋ ਜ਼ਰਰੇ ਜ਼ਰਰੇ ਵਿੱਚ ਮੌਜੂਦ ਹੈ ਤਾਂ ਮੈਂ ਵਿਸਮਾਦ ਹੋ ਗਿਆ ਵਿਸਮਾਦ ਜੀ ਵਿਸਮਾਦ ਭੇਦ ਫਿਰ ਮੈਂ ਵੇਖਦਾ ਜੀਵਾਂ ਨੂੰ ਔਰ ਜੀਵਾਂ ਦੇ ਭੇਦ ਨੂੰ ਮੈਂ ਤੇ ਵਿਸਮਾਦ ਹੋ ਜਾਂਦਾ ਇੱਕ ਚਿੜੀ ਤੋਤੇ ਨਾਲ ਮੇਲ ਨਹੀਂ ਖਾਂਦੀ ਤੋਤਾ ਕਉਏ ਨਾਲ ਮੇਲ ਨਹੀਂ ਖਾਂਦਾ ਕਉਆ ਇਲ ਨਾਲ ਮੇਲ ਨਹੀਂ ਖਾਂਦੀ ਇਲ ਬਾਜ਼ ਨਾਲ ਮੇਲ ਨਹੀਂ ਖਾਂਦਾ ਬਾਜ਼ ਕਬੂਤਰ ਨਾਲ ਮੇਲ ਨਹੀਂ ਖਾਂਦਾ ਔਰ ਇਸੇ ਤਰੀਕੇ ਨਾਲ ਕਬੂਤਰ ਕੋਇਲਾ ਨਾਲ ਮੇਲ ਨਹੀਂ ਖਾਂਦਾ ਸਿਰਫ ਹੈ ਆਕਾਰ ਦਾ ਭੇਦ ਨਹੀਂ ਹੈ ਹੋਰ ਵੀ ਬਾਰੀਕ ਭੇਦ ਹੈ ਸਾਰੇ ਕੁੱਤੇ ਵੀ ਇੱਕ ਜਿਹੇ ਨਹੀਂ ਨੇ ਸਾਰੇ ਸ਼ੇਰ ਵੀ ਇੱਕ ਜਿਹੇ ਸ਼ੇਰ ਨਹੀਂ ਨੇ ਸਾਰੀਆਂ ਬੱਕਰੀਆਂ ਵੀ ਇੱਕ ਜੈਸੀਆਂ ਬੱਕਰੀਆਂ ਨਹੀਂ ਨੇ ਸਾਰੀਆਂ ਭੇਡਾਂ ਵੀ ਇੱਕ ਜੈਸੀਆਂ ਭੇਡਾਂ ਨਹੀਂ ਨੇ ਔਰ ਸਾਰੇ ਮਨੁੱਖ ਵੀ ਇੱਕ ਜਿਹੇ ਮਨੁੱਖ ਨਹੀਂ ਨੇ ਸਾਰੇ ਦਰਖਤ ਵੀ ਇੱਕ ਜਿਹੇ ਦਰਖਤ ਨਹੀਂ ਨੇ ਸਹਿਬ ਕਹਿੰਦੇ ਨੇ ਜਦ ਮੈਂ ਜੀਵਾਂ ਨੂੰ ਵੇਖਦਾ ਜੋ ਬਨਸਪਤੀ ਦੇ ਚ ਨੇ ਪਸ਼ੂ ਪੰਖੀਆਂ ਦੇ ਚ ਨੇ ਕੀੜੇ ਮਕੋੜਿਆਂ ਦੇ ਚ ਨੇ ਤੇ ਫਿਰ ਮੈਂ ਇਹਨਾਂ ਦੇ ਭੇਦ ਵੇ ਬੜੀ ਦੂਰੀ ਹੈ ਆਪਸ ਦੇ ਚ ਕੋਈ ਮੇਲ ਹੀ ਨਹੀਂ ਬੱਕਰੀ ਦਾ ਕੀ ਮੇਲ ਹੈ ਗਊ ਨਾਲ ਤੇ ਗਊ ਦਾ ਕੀ ਮੇਲ ਹੈ ਸ਼ੇਰ ਦੇ ਨਾਲ ਤੇ ਸ਼ੇਰ ਦਾ ਕੀ ਮੇਲ ਹੋ ਸਕਦਾ ਹੈ ਹਾਥੀ ਨਾਲ ਤੇ ਹਾਥੀ ਦਾ ਕੀ ਮੇਲ ਹੋ ਸਕਦਾ ਹੈ ਘੋੜਿਆਂ ਨਾਲ ਇਤੇ ਬੜੀ ਦੂਰੀ ਹੈ ਭੇਦ ਸਾਬਕਾ ਜਦ ਮੈਂ ਸੰਸਾਰ ਦੇ ਚ ਭੇਦ ਵੇਖ ਇੱਕ ਦਰਿਆ ਦਾ ਦੂਸਰੇ ਦਰਿਆ ਨਾਲ ਕੀ ਮੇਲ ਹੈ ਇੱਕ ਪਹਾੜ ਦਾ ਦੂਸਰੇ ਪਹਾੜ ਨਲਕੀ ਮੇਲ ਹੈ ਇੱਕ ਗ੍ਰਹਿ ਨੇ ਛੱਤਰ ਤਾਰੇ ਸਿਆਰੇ ਦਾ ਦੂਜਿਆਂ ਨਾਲ ਕੀ ਮੇਲ ਹੈ ਦੂਰੀ ਬੇ ਇਸ ਭੇਦ ਨੂੰ ਜਦ ਮੈਂ ਵੇਖਦਾ ਤੋ ਵਿਸਮਾਤ ਤਾਰੀ ਹੁੰਦਾ ਹੈ ਇਹ ਭੇਦ ਆਪਾਂ ਵੀ ਰੋਜ਼ ਵੇਖਦੇ ਸਾਰੋਂ ਪਾਸੇ ਸਾਨੂੰ ਦਿਖਾਈ ਦਿੰਦਾ ਹੈ ਬੰਦੇ ਬੰਦੇ ਵਿੱਚ ਭੇਦ ਮਨੁੱਖ ਮਨੁੱਖ ਦੇ ਵਿੱਚ ਅੰਤral ਸਾਰਾ ਜੀਵਨ ਸਾਰੇ ਜੀ ਮਹਾਰਾਜ ਕਹਿੰਦੇ ਨੇ ਇਹਨਾਂ ਦੇ ਵਿਚਾਰ ਇੱਕ ਭੇਦ ਦੀ ਦੀਵਾਰ ਹੈ ਇਹ ਭੇਦ ਸਾਰੇ ਰੰਗ ਦਾ ਹੈ ਰੂਪ ਦਾ ਹੈ ਜਾਤ ਦਾ ਹੈ ਪਾਤ ਦਾ ਹੈ ਨਸਲ ਦਾ ਹੈ ਔਰ ਇਸ਼ਤੋਂ ਇਲਾਵਾ ਮਨੁੱਖੀ ਦੁਨੀਆ ਵਿੱਚ ਭਾਸ਼ਾ ਦਾ ਹੈ ਮਜ਼ਬਦ ਦਾ ਹੈ ਗਰਸ ਕੇ ਹਰ ਜੀਵਾਂ ਵਿੱਚ ਢੇੜ ਹੈ ਰੇਸ਼ਮ ਦੇ ਕੀੜੇ ਬਿਸਟਾ ਦੇ ਕੀੜੇ ਜੈਸੇ ਨਹੀਂ ਹੈ ਬੜਾ ਢੇੜ ਹੈ ਜਦ ਕਿ ਰੇਸ਼ਮ ਦਾ ਕੀੜਾ ਵੀ ਕੀੜਾ ਹੈ ਬਿਸਟਾ ਦਾ ਕੀੜਾ ਵੀ ਕੀੜਾ ਹੈ ਪਰ ਬਹੁਤ ਵੱਡਾ ਢੇੜ ਹੈ ਬਹੁਤ ਵੱਡੇ ਆਪਸ ਵਿੱਚ ਖੜੀ ਦੀਵਾਰ ਹੈ ਇਸੇ ਤਰੀਕੇ ਨਾਲ ਮਨੁੱਖਾਂ ਦੇ ਤਲ ਤੇ ਵੇਧ ਹੈ ਤੋ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਵਿਸਮਾਦ ਜੀ ਵਿਸਮਾਦ ਵੇਧ ਵਿਸਮਾਦ ਰੂਪ ਵਿਸਮਾਦ ਰੰਗ ਫਿਰ ਮੈਂ ਰੂਪ ਵੇਖਿਆ ਚਾਰੋਂ ਪਾਸੇ ਵਿਖਰੇ ਆਇਆ ਪੰਛੀਆਂ ਦਾ ਰੂਪ ਮਨੁੱਖਾਂ ਦਾ ਰੂਪ ਪਸ਼ੂਆਂ ਦਾ ਰੂਪ ਤੇ ਫਿਰ ਇਹਦੇ ਤੇ ਚੜਿਆ ਆਇਆ ਮੈਂ ਰੰਗ ਵੇਖਦਾ ਕੋਈ ਕਿਸੇ ਰੰਗ ਦਾ ਕੋਈ ਕਿਸੇ ਰੰਗ ਦਾ ਤੇ ਕਿਸੇ ਨੂੰ ਤੇ ਕਈ ਕਈ ਰੰਗ ਦੇ ਦਿੱਤੇ ਇੱਕ ਇੱਕ ਮੱਛੀ ਦੇ ਵਿੱਚ ਕਈ ਕਈ ਰੰਗ ਰੇਖਾਂ ਹੁੰਦੀਆਂ ਨੇ ਇੱਕ ਇੱਕ ਪੰਛੀ ਦੇ ਵਿੱਚ ਕਈ ਕਈ ਰੰਗ ਰੇਖਣੋਂ ਮਿਲਦੇ ਨੇ ਔਰ ਮਨੁੱਖਾ ਜੇ ਥੋੜਾ ਜਿਹਾ ਵੀ ਧਾਰਮਿਕ ਹੈ ਤੇ ਬਾਰੀਕ ਮੁਦ ਰੱਖਦਾ ਹੈ ਵਿਸਮਾਦ ਤਾਰੀ ਹੋਏ ਬਿਨਾ ਰਹਿ ਨਹੀਂ ਸਕੇਗਾ ਹਿੰਕੁਣ ਦੀ ਯਾਤਰਾ ਦੇ ਸਮੇਂ ਇੱਕ ਉਦਾਸੀ ਮਾਤਮਾ ਨੇ ਰਸਤੇ ਵਿੱਚ ਬੈਂਗਣਾ ਦੇ ਖੇਤ ਨੂੰ ਵੇਖ ਕੇ ਉਹਦੇ ਨੈਤਰ ਸੱਜਲ ਹੋਏ ਤੇ ਬੈਂਗਣ ਨੂੰ ਗਲ ਬਕੜੀ ਚਲਦੇ ਆ ਉਹਦੇ ਬੂਟੇ ਆਮ ਲੋਕਾਂ ਦੀ ਦ੍ਰਿਸ਼ਟੀ ਗੋਚਰ ਜਦ ਇਹ ਘਟਨਾ ਹੋਈ ਕਿੰਜ ਮਹਿਸੂਸ ਹੋਇਆ ਜੈਸੇ ਕਿ ਪਾਗਲ ਹਾਂ ਲੇਕਿਨ ਨਹੀਂ ਉਹਦੀ ਰਸਨਾ ਤੇ ਬੋਲ ਨਿਕਲਦੇ ਸਿਮਨ ਬਲ ਬਲ ਜਾਉ ਸ਼ਾਮ ਸੁnder ਕੇ ਅਕਤਿ ਕਥਾ ਜਾਂ ਕੀ ਬਾਤ ਸੋ ਹੈ ਅਕਤਿ ਪ੍ਰਭੂ ਹੈ ਸ਼ਾਮ ਸੁnder ਅੱਜ ਤੋ ਇਸ ਬੈਂਗਣ ਵਿੱਚ ਬੜਾ ਸੋਹਣਾ ਮੁਖੜਾ ਦੇ ਸ਼ਾਮ ਰੰਗ ਵੇ ਕਿਤਨਾ ਸੁੰਦਰ ਹੋ ਸਕਦਾ ਹੈ ਸ਼ਾਮ ਰੰਗ ਵੇ ਕਿਤਨਾ ਪ੍ਰਭਾਵਿਤ ਕਰ ਸਕਦਾ ਹੈ ਸ਼ਾਮ ਰੰਗ ਵੇ ਕਿਤਨਾ ਮਨ ਨੂੰ ਅੰਦੋਲਿਤ ਕਰ ਸਕਦਾ ਹੈ اے ਪ੍ਰਭੂ ਇਹ ਤੂੰ ਬੈਂਗਣਾ ਦੇ ਰਾਹੀ ਦਿਖਾਣਾ ਸੀ ਮੈਨੂੰ ਰੋਜ਼ ਵੇਖਦੇ ਆ ਬੈਂਗਣ ਲੇਕਿਨ ਬੈਂਗਣ ਵਿੱਚ ਸ਼ਾਮ ਸੁੰਦਰ ਦੇ ਦਰਸ਼ਨ ਕਿੱਥੇ ਇਸ ਲਈ ਇੱਕ ਬਾਰੀਕ ਬੁੱਧ ਚਾਹੀਦੀ ਹੈ ਇਸ ਲਈ ਕਵੀ ਦਾ ਹਿਰਦਾ ਚਾਹੀਦਾ ਹੈ ਇਸ ਲਈ ਸੰਤ ਦੀ ਆਤਮਾ ਚਾਹੀਦੀ ਹੈ ਫਿਰ ਤੇ ਬੈਂਗਣ ਨੇ ਪਰਮਾਤਮਾ ਜੈਸੇ ਦਿਖਾਈ ਦੇਣਗੇ ਤੇ ਜੇ ਇਹ ਬੁੱਧ ਨਹੀਂ ਤਾਂ ਹੋ ਸਕਦਾ ਹੈ ਪ੍ਰਮਾਤਮਾ ਵੀ ਬੈਂਗਣਾ ਜੈਸਾ ਹੀ ਦਿਖਾਈ ਦੇਵੇ ਕੁਝ ਵੀ ਨਹੀਂ ਕੁਝ ਵੀ ਨਹੀਂ ਤਾਂ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਵਿਸਮਾਦ ਰੂਪ ਵਿਸਮਾਦ ਰੰਗ ਮੈਂ ਰੂਪ ਵੇਖਦਾ ਜਿੱਥੇ ਤੱਕ ਵੇਖਦਾ ਤੇ ਫਿਰ ਉਹਨਾਂ ਦਾ ਰੰਗ ਵੇਖਦਾ ਹੈ ਮੇਰੇ ਅਕਾਲ ਪੁਰਖ ਵਿਸਮਾਦ ਮੇਰੇ ਤੇ ਤਾਰੀ ਹੋ ਜਾਂਦਾ ਹੈ ਮੈਂ ਤੇ ਰਹਿਸ ਦੀ ਦੁਨੀਆ ਵਿੱਚ ਖੋ ਜਾਂਦਾ ਫਿਰ ਅਗਾਹ ਚੱਲ ਕੇ ਸਾਇਦ ਕਹਿੰਦੇ ਨੇ ਵਿਸਮਾਦ ਨਾਂਗੇ ਫਿਰੇ ਜੰਤ हे अगाल पुरख मैं हैरान हो जाना के मनुख कपडे पहन ले ने पशु कपडे नहीं पहनदे पक्षी कपडे नहीं पहनदे नगन घूमदे पयने ते उनां नो अपनी नगनदादा कोई बोध भी नहीं है नगनता ते कोई शर्मसारी भी नहीं है नगनता दा कोई एहसास भी नहीं ने जद के अस्सी रोज ए नंगे पशु देखदे कदी विस्मयदारी नहीं होया बारीक बुद चाहिदी ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਵਿਸਮਾਦ ਨਾਗੇ ਫਿਰੇ ਜੰਮ ਵਿਸਮਾਦ ਪਾਉ ਵਿਸਮਾਦ ਪਾਣੀ ਵਿਸਮਾਦ ਅਗਨੀ ਖੇੜੇ ਵਿਡਾਣੀ ਸਾਹਿਬ ਕਹਿੰਦੇ ਨੇ ਵਗਦੀ ਹੋਈ ਪੌਣ ਨੂੰ ਵੇਖ ਕੇ ਮੈਂ ਵਿਸਮਾਦ ਦੀ ਦੁਨੀਆ ਵਿੱਚ ਖੋ ਜਾਣਾ ਇਸ ਨੂੰ ਮਹਾਨ ਕਵੀ ਸੂਰਬੀਰ ਸੰਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਉਸਤਤਿ ਵਿੱਚ ਇੰਜ ਬਿਆਨ ਕਰਦੇ ਨੇ ਕਹੋਂ ਪਵਨ ਉਹਨੋ ਹੋਲਕੇ ਬਹੇ ਦੇਗ ਐਸੇ ਕਹੇ ਨਾ ਆਵੇ ਕਥੋਂ ਤਾਂ ਹੈ ਕੈਸੇ हे ਪ੍ਰਭੂ ਕਿਦਰੇ ਤੂੰ ਪਵਨ ਬਣ ਕੇ ਜਦ ਮੈਨੂੰ ਸਪਰਸ਼ ਕਰਕੇ ਲੰਘ ਜਾਂਦਾ ਹੈ ਜਦ ਮੈਨੂੰ ਛੂ ਕਰਕੇ ਲੰਘ ਜਾਂਦਾ ਹੈ ਤੇ ਇਹ ਛੂਣਾ ਮੈਨੂੰ ਬਹੁਤ ਵੱਡਾ ਸੁਖ ਦੇ ਜਾਂਦਾ ਹੈ ਗਰਮੀ ਹੈ ਪਸੀਨਾ ਆ ਰਿਹਾ ਹੈ ਤੇ ਪਵਨ ਛੂ ਕੇ ਲੰਘ ਗਈ ਏ ਇੱਕ ਸੰਸਾਰੀ ਨੂੰ ਤਾਂ ਐਸਾ ਮਹਿਸੂਸ ਹੋਵੇਗਾ ਹਵਾ ਦਾ ਝੌਂਕਾ ਆਇਆ ਕੁਝ ਤਾਜ਼ਗੀ ਦੇ ਕੇ ਇਕ ਕਵੀ ਨੂੰ ਕੁਝ ਹੋਰ ਢੰਗ ਨਾਲ ਮਹਿਸੂਸ ਹੋਵੇਗਾ ਪਰ ਜਿਹੜਾ ਇੱਕ ਸੰਤ ਹੈ ਉਹਨੇ ਤੇ ਕਹਿਣਾ ਹੈ ਪ੍ਰਭੂ ਤੂੰ ਅਜ ਛੂਕੇ ਲਗੇ ਹੈ ਬੜਾ ਸੁਖ ਦੇ ਗਏ ਤੂੰ ਛੂਕੇ ਲਗੇ ਹੈ ਮੇਰਾ ਪਸੀਨਾ ਸੁੱਕ ਗਿਆ ਤੂੰ ਮੈਨੂੰ ਸਪਰਸ਼ ਕਰਕੇ ਲਗੇ ਹੈ ਤੂੰ ਮੇਰੇ ਅਜ ਗਲਵਖੜੀ ਚ ਲਗੇ ਹੈ ਪਵਨ ਵੀ ਪ੍ਰਮਾਤਮਾ ਹੈ ਜਦ ਕਿ ਕਈਆਂ ਲਈ ਤੇ ਹੋ ਸਕਦਾ ਹੈ ਪ੍ਰਮਾਤਮਾ ਵੀ ਸਿਰਫ ਵਗਦੀ ਹੋਈ ਹਵਾ ਹੀ ਹੋਵੇ ਔਰ ਕੁਝ ਨਹੀਂ ਨਹੀਂ ਸੰਤ ਲਈ ਤੇ ਵਗਦੀ ਹੋਈ ਪਵਨ ਇਤੇ ਪ੍ਰਮਾਤਮਾ ਹੈ ਚਾਰੇ ਪਾਸੇ ਪ੍ਰਮਾਤਮਾ ਛੂ ਰਿਹਾ ਸਾਨੂੰ ਸਪਰਸ਼ ਕਰ ਰਿਹਾ ਹੈ ਕਿਧਰੇ ਪਵਨ ਦੇ ਰੂਪ ਵਿੱਚ ਕਿਧਰੇ ਧਰਤੀ ਦੇ ਰੂਪ ਵਿੱਚ ਕਿਧਰੇ ਸੂਰਜ ਦੀਆਂ ਕਿਰਨਾਂ ਦੇ ਰੂਪ ਵਿੱਚ ਕਿਧਰੇ ਹੋਰ ਅਦ੍ਰਿਸ਼ ਤਰੰਗਾਂ ਦੇ ਰੂਪ ਵਿੱਚ ਚਾਰੇ ਪਾਸੇ ਸਾਨੂੰ ਛੂ ਰਿਹਾ ਪਰ ਇੱਕ ਬਦਕਿਸਮਤੀ ਹੈ ਅਸੀਂ ਉਸ ਨੂੰ ਨਹੀਂ ਛੂ ਰਹੇ ਅਸੀਂ ਅੱਖਾਂ ਬੰਦ ਕਰ ਲੈਨੇ ਆ ਅਸੀਂ ਆਪਣੇ ਹਿਰਦੇ ਦੇਤੇ ਇੱਕ ਬਹੁਤ ਵੱਡਾ ਪੱਥਰ ਰੱਖ ਲੈਨੇ ਆ ਫਿਰ ਵੀ ਉਹ ਸਾਨੂੰ ਛੂ ਰਿਹਾ ਉਦੀ ਸਪਸ਼ਟਤਾ ਦਾ ਬੋਧ ਕਿਉਂ ਨਹੀਂ ਹੋ ਰਿਹਾ ਕਿਉਂਕਿ ਬੁੱਧੀ ਵਿਕਸਿਤ ਨਹੀਂ ਹੋਈ ਗੁਰੂ ਜਨਪਾਸ ਆਣਾ ਸਤਸੰਗ ਵਿੱਚ ਆਣਾ ਇਸ ਦਾ ਮੁੱਖ ਮਤਸਕ ਜਿਹੜਾ ਹੈ ਉਹ ਇਤਨਾ ਹੀ ਹੈ ਕਿ ਹਰ ਪਰਿਓ ਸੁਆਮੀ ਦੇ ਦਵਾਰੇ ਦੀਜੇ ਬੁੱਧ ਵਿਵੇਕਾ हे ਪ੍ਰਭੂ ਉਹ ਵਿਵੇਕ ਬੁੱਧ ਮੈਨੂੰ ਦੇ ਕਿ ਚਾਰੋਂ ਪਾਸੇ ਤੂੰ ਜਿਹੜਾ ਮੈਨੂੰ ਛੋਹ ਰਿਹਾ ਇਸ ਦਾ ਮੈਨੂੰ ਬੋਧ ਹੋ ਜਾਏ ਇਸ ਦਾ ਮੈਨੂੰ ਪਤਾ ਚੱਲ ਜਾਏ ਐਸਾ ਵੀ ਹੋ ਸਕਦਾ ਹੈ ਕਿ ਮਾਂ ਬਾਪ ਦਾ ਹੱਥ ਜੋ ਸਿਰ ਤੇ ਪਿਆ ਹੈ ਅਗਰ ਬੰਦਾ ਰਹਿ ਸੁਆਦੀ ਹੈ ਤਾਂ ਐਸਾ ਸੋਚੇਗਾ ਅੱਜ ਤੇ ਪ੍ਰਮਾਤਮਾ ਨੇ ਅਸੀਸ ਦੇ ਦਿੱਤੀ ਅੱਜ ਤੇ ਈਸ਼ਵਰ ਨੇ ਅਸੀਸ ਦੇ ਦਿੱਤੀ ਮਾਂ ਦੇ ਰੂਪ ਵਿੱਚ ਪਿਤਾ ਦੇ ਰੂਪ ਵਿੱਚ ਗੁਰੂ ਦੇ ਰੂਪ ਵਿੱਚ ਉਸਤਾਦ ਦੇ ਰੂਪ ਵਿੱਚ ਅਸੀਸ ਤੇ ਚਾਰੋਂ ਪਾਸੇ ਮਿਲ ਰਹੀ ਹੈ ਪਾਤਰਤਾ ਹੋਣੀ ਚਾਹੀਦੀ ਹੈ ਯੋਗਤਾ ਹੋਣੀ ਚਾਹੀਦੀ ਹੈ ਬੋਧ ਹੋਣਾ ਚਾਹੀਦਾ ਹੈ ਤਾਂ ਸਹਿਬ ਕਹਿੰਦੇ ਨੇ ਹੇ ਪ੍ਰਭੂ ਤੋਂ ਕਿਧਰੇ ਪਵਨ ਰੂਪ ਵਿੱਚ ਮੈਨੂੰ ਛੂ ਰਿਹਾ ਹੈ ਮੈਨੂੰ ਤਾਜ਼ਗੀ ਦੇ ਰਿਹਾ ਹੈ ਮੈਨੂੰ ਜ਼ਿੰਦਗੀ ਦੇ ਰਿਹਾ ਹੈ ਔਰ ਇਸ ਵਗਦੀ ਹੋਈ ਪਵਨ ਨੂੰ ਵੇਖ ਕੇ ਮੈਂ ਵਿਸਮਾਦ ਹੋ ਰੰਨਾ ਵਿਸਮਾਦ ਪਾਉਂ ਵਿਸਮਾਦ ਪਾਣੀ हे ਪ੍ਰਭੂ ਵਗਦੇ ਹੋਏ ਦ੍ਰਿਆਮਾਨ ਬਰਸ ਦੀਆਂ ਇਹਾਂ ਬੂੰਦਾਂ ਨੇ ਸਾਗਰ ਦੀਆਂ ਲਹਿਰਾਂ ਨੂੰ ਜੀਲਾਂ ਨੂੰ ਔਰ ਥਾ ਥਾਟੇ ਤੇ ਪਏ ਪਾਣੀ ਨੂੰ ਤੇ बुझा ਰਿਹਾ ਪਿਆਸ ਇਹ ਪਾਣੀ ਮੈਂ ਤੇ ਵਿਸਮਾਦ ਹੋਇਆ। ਸਰੀਰ ਵਿੱਚ ਇਹ ਪਾਣੀ, ਇਹ ਪ੍ਰਭੂ ਮੈਂ ਤੇ ਰਹਿਸ ਦੀ ਦੁਨੀਆ 'ਚ ਖੋ ਜੰਦਾ। ਇਹ ਪਾਣੀ ਅਸੀਂ ਵੇਖਦੇ ਹਾਂ। ਜੈਸੇ ਬਾਰੀਕ ਬੁੱਧੀ ਪ੍ਰਾਪਤੀ ਹੋਵੇਗੀ, ਪਾਣੀ ਪਾਣੀ ਨਹੀਂ ਦਿਖਾਈ ਦੇਗਾ। ਪਾਣੀ ਪ੍ਰਭੂ ਅਕਾਲ ਪੁਰਖ ਦਾ ਰੂਪ ਦਿਖਾਈ ਦੇਗਾ। ਹਕੀਕਤ ਹੈ, ਗੁਰਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕਹੂੰ ਥੂਲ ਹੋਏ ਕੇ ਭਲੇ ਰਾਗ ਥੂਲੇ। اے ਪ੍ਰਭੂ, ਤੁਮਾਰ ਲਈ ਗਲੇ किधरे मेरे सामने फूल फुल के खड़े हैं, फूलों की तरह फूल के खड़ा है फूलों ऐसा सोपन ऐसी कोमलता तू इतना कोमल है तू इतना सुंदर है तू इतना सुगंधित है कहूं फूल हो भले राग फूले कहू भमर हो भली बात भूले, हे प्रभु मैं एक होकर वेख के हैरान हो रहा कि किधरे पौरा होके तू आप ही अपने रूप से मस्त होया फिर ਆਪ ਆਪਣੀ ਸੁਗੰਧੀ ਤੇ ਮਸਤ ਹੋਇਆ ਫਿਰਦਾ ਹੈ ਫੁੱਲ ਦੇ ਚਾਰੋਂ ਪਾਸੇ ਪ੍ਰਕਰਮਾ ਪਿਆ ਕਰਦਾ ਹੈ ਫੁੱਲ ਤੋਂ ਆਪ ਭਵਰਾ ਤੋਂ ਆਪ ਆਪਣੀ ਆਪ ਵਿੱਚ ਐਸੀ ਲੀਨਤਾ ਆਪਣੇ ਆਪ ਦੇ ਤੇ ਐਸਾ ਤੋਂ ਮੋਹਿਤ ਹੋਇਆ ਫਿਰਦਾ ਹੈ ਇਹ ਇੱਕ ਦ੍ਰਿਸ਼ਟ ਹੈ ਇਹ ਇੱਕ ਧਾਰਮਿਕ ਦ੍ਰਿਸ਼ਟੀ ਹੈ ਜਦ ਇਹ ਮਿਲਦੀ ਹੈ ਤੋਂ ਚਾਰੋਂ ਪਾਸੇ ਪਸਾਰਾ ਬ੍ਰਹਮਦਾਈ ਦਿਖਾਈ ਦਿੰਦਾ ਹੈ ਸਤਗੁਰudev ji ਮਹਾਰਾਜ ਕਹਿੰਦੇ ਨੇ ਪਾਣੀ ਨੂੰ ਵੇਖ ਕੇ ਮੈਂ ਬਿਸਮਾਇਤ ਅਵਸਥਾ ਚਲਾ ਜਾਣਾ ਪਿਆਸ ਲੱਗ ਰਹੀ ਹੈ ਪਾਣੀ ਪੀਂਦੇ ਆ ਕਿੰਦੇਆਂ ਜੋ ਸ਼ਾਂਤੀ ਮਿਲਦੀ ਹੈ ਚੈਨ ਮਿਲਦਾ ਹੈ ਸਰੀਰ ਨੂੰ ਜੋ ਆਰਾਮ ਮਿਲਦਾ ਹੈ हे ਪ੍ਰਭੂ ਮੈਂ 당 ਰਹਿ ਜਾਣਾ ਇਤਨੀ ਵੱਡੀ ਤੇਰੀ ਇਹ ਦਾਤ ਇਤਨੀ ਵੱਡੀ ਤੇਰੀ ਇਹ ਸੌਗਾਤ ਔਰ ਇਸ ਦੇਚਾ ਇਤਨਾ ਤੂੰ ਰਸ ਪਾ ਦਿੱਤਾ ਇਤਨਾ ਤੂੰ ਜੀਵਨ ਪਾ ਦਿੱਤਾ ਵਿਸਮਾਦ ਅਗਨੀ ਖੇੜੇ ਵਿਢਾਣੇ ਮੈਂ ਵਿਸਮਾਦ ਹੋ ਜਾਣਾ ਅਗਨੀ ਨੂੰ ਵੇਖ ਕੇ ਜੋ ਤਰ੍ਹਾਂ ਤਰ੍ਹਾਂ ਦੇ ਕੌਤਕ ਪਈ ਕਰ ਦੀਏ ਕਿਦਰੇ ਬੜਵਾ ਅਗਨ ਕਿਦਰੇ ਦਾਵਾ ਅਗਨ ਕਿਧਰੇ ਜਠਰ ਅਗਨ ਦਾਵਾ ਅਗਨ ਜੋ ਬਨਸਪਤੀ ਦੇ ਵਿੱਚ ਬੜਵਾ ਅਗਨ ਜੋ ਸਾਗਰ ਦੇ ਵਿੱਚ ਹੈ ਜਠਰ ਅਗਨੀ ਜੋ ਜੀਵਾਂ ਦੇ ਸਰੀਰ ਦੇ ਵਿੱਚ ਸਾਬ ਕਹਿੰਦੇ ਨੇ ਮੈਂ ਤੇ ਦੰਗਾ ਹ ਵੱਖ-ਵੱਖ ਇਹ ਅਗਨੀਆਂ ਵੱਖ-ਵੱਖ ਕੌਤਕ ਕਰ ਰਹੀਆਂ ਨੇ ਆਪਣੇ ਆਪਣੇ ਢੰਗ ਨਾਲ ਇਹ ਤਮਾਸ਼ਾ ਕਰ ਰਹੀਆਂ ਨੇ ਔਰ ਇਹਨਾਂ ਦਾ ਤਮਾਸ਼ਾ ਮੈਂ ਰੋਜ਼ ਪਿਆ ਵੇਖਦਾ ਕਿਧਰੇ ਬੜਵਾ ਅਗਨ ਸਾਗਰ ਨੂੰ ਅੰਦੌਲਿਤ ਕਰਕੇ ਉਹਨੂੰ ਬਦਲਾਂ ਦਾ ਰੂਪ ਦੇ ਦਿੰਦੀ ਹੈ ਕਿਧਰੇ ਦਾਵਾ ਅਗਨੀ ਬਨਸਪਤੀ ਦੇ ਚੋਂ ਪ੍ਰਗਟ ਹੋ ਕੇ ਤਰ੍ਹਾਂ ਤਰ੍ਹਾਂ ਦੇ ਹੋਰ ਕੌਤਕ ਕਰਦੀ ਹੈ ਕਿ ਕਿਧਰੇ ਸ਼ਰੀਰਾਂ ਦੇ ਚ ਜਠਲ ਅਗਨੀ ਪਾਚਨ ਸ਼ਕਤੀ ਦਾ ਕੰਮ ਕਰਦੀ ਹੈ ਜੀਵਨ ਦੇਣ ਦਾ ਕੰਮ ਕਰਦੀ ਹੈ ਅਗਨੀ ਦੇ ਐਸੇ ਕੌਤਕ ਤੇ ਜੀਵਨ ਦੇਣ ਦੇ ਵਸੀਲੇ ਵੇਖ ਕੇ हे ਪ੍ਰਭੂ ਮੈਂ ਤੇ ਵਿਸਮਾਦ ਦੀ ਦੁਨੀਆ ਦੇ ਚ ਖੋ ਜਾਣਾ ਵਿਸਮਾਦ ਅਗਨੀ ਖੇੜੇ ਵਿਡਾਣੀ ਵਿਸਮਾਦ ਧਰਤੀ ਵਿਸਮਾਦ ਪਾਣੀ ਸਾਹਿਬ ਕਹਿੰਦੇ ਨੇ ਮੈਂ ਵਿਸਮਾਦ ਮਈ ਅਵਸਥਾ ਚਲਾ ਜਾਣਾ ਧਰਤੀ ਦੇ ਕੌਤਕ ਵੇਖ ਕੇ ਧਰਤੀ ਦੀ ਹੋਂਦ ਨੂੰ ਵੇਖ ਕੇ ਇਹਦੀ ਕਿਰਤ ਕਰਮ ਨੂੰ ਵੇਖ ਕੇ ਤੇ ਇਸ ਧਰਤੀ ਦੇ ਤੇ ਜੋ ਅਨੇਕਾਂ ਖਾਣੀਆਂ ਨੇ ਅੰਡਜ ਜੇਰਜ ਸੇਤਜ ਉਤਪਜ ਜੋ ਅੰਡਿਆਂ ਤੋਂ ਪੈਦਾ ਹੋ ਰਹੇ ਨੇ ਜੇਰ ਤੋਂ ਪੈਦਾ ਹੋ ਰਹੇ ਨੇ ਪਸੀਨੇ ਤੋਂ ਪੈਦਾ ਹੋ ਰਹੇ ਨੇ ਉਤਪਜ ਖਾਣੀਏ ਜੋ ਬਨਸਪਤੀ ਹੈ ਇਹਨਾਂ ਖਾਣੀਆਂ ਨੂੰ ਵੇਖ ਕੇ ਵੀ ਮੈਂ ਵਿਸਮਾਦ ਨਹੀਂ ਅਵਸਥਾ ਦੇ ਚਲਾ ਜਾਣਾ ਵਿਸਮਾਦ ਸਾਦ ਲਗੇ ਪ੍ਰਾਣੀ ਇਹ ਅਕਾਲਪੁਰਖ ਜੀਵਾਂ ਨੂੰ ਜਦ ਸਵਾਦ ਵਿੱਚ ਲੀਨ ਮੈਂ ਦੇਖਣਾ ਤੇ ਸਵਾਦਾਂ ਦੇ ਵਿੱਚ ਗ੍ਰਸੇ ਹੋਏ ਮੈਂ ਦੇਖਣਾ ਮੈਂ ਤੇ ਇੱਥੇ ਵੀ ਵਿਸਮਾਦ ਹੋ ਜਾਂਦਾ ਹਰ ਜੀਵ ਕਿਸੇ ਨਾ ਕਿਸੇ ਰਸ ਦੇ ਪਿੱਛੇ ਦੌੜ ਰਿਹਾ ਤੇ ਹਰ ਜੀਵ ਦੇ ਅੰਦਰ ਕੋਈ ਨਾ ਕੋਈ ਰਸ ਜਿਹੜਾ ਹੈ ਉਹ ਪ੍ਰધાન ਹੈ ਵਿਸਮਾਦ ਸਾਦ ਲਗੇ ਪ੍ਰਾਣੀ ਵਿਸਮਾਦ ਸੰਜੋਗ ਵਿਸਮਾਦ ਵਿਜੋ ਹੈ ਪ੍ਰਭੂ ਜੀਵਾਂ ਦਾ ਸੰਜੋਗ ਤੇ ਜੀਵਾਂ ਦਾ ਵਿਜੋਗ ਮਨੁੱਖ ਮਨੁੱਖ ਦਾ ਹੀ ਸੰਜੋਗ ਨਹੀਂ ਮਨੁੱਖ ਦਾ ਪਸ਼ੂ ਨਾਲ ਵੀ ਸੰਜੋਗ ਹੈ ਘਰ ਵਿੱਚ ਜੋ ਗਊ ਹੈ ਪਾਲਤੂ ਉਸ ਨਾਲ ਵੀ ਕੋਈ ਸੱਦਾ ਪੁਰਬਲਾ ਸੰਜੋਗ ਹੈ ਘਰ ਦੇ ਜੋ ਕੁੱਤੇ ਨੇ ਉਹਨਾਂ ਨਾਲ ਵੀ ਸਾਡਾ ਕੋਈ ਸੰਜੋਗ ਹੈ ਪੁਰਬਲਾ ਘਰ ਵਿੱਚ ਜੋ ਬੂਟੇ ਨੇ ਫੁੱਲਾਂ ਦੇ ਚਾਹ ਫਲਾਂ ਦੇ ਇਹਨਾਂ ਨਾਲ ਵੀ ਸਾਡਾ ਕੋਈ ਪੁਰਬਲਾ ਸੰਜੋਗ ਹੈ ਮਨੁੱਖ ਦਾ ਮਨੁੱਖ ਨਾਲ ਜੋ ਮੇਲ ਮਨੁੱਖ ਦਾ ਜੋ ਬਨਸਪਤੀ ਨਾਲ ਮੇਲ ਜਿਹੜੀ ਬਨਸਪਤੀ ਜ਼ਿਆਦਾ ਅੰਦੌਲਿਤ ਕਰੇ ਪਸ਼ੂ ਨਾਲ ਕੋਈ ਸਾਡਾ ਸੰਬੰਧ ਹੈ ਜਿਹੜੇ ਪਸ਼ੂ ਜ਼ਿਆਦਾ ਅੰਦੋਲਿਤ ਕਰਨ ਜ਼ਿਆਦਾ ਕشش ਦਬਾਇਸ ਬਣਨ ਉਹਨਾਂ ਪਸ਼ੂਆਂ ਨਾਲ ਸਾਡਾ ਕੋਈ ਸੰਬੰਧ ਰਹਿ ਗਿਆ ਹੈ ਔਰ ਇਸੇ ਤਰੀਕੇ ਨਾਲ ਜਿਹੜਾ ਮਨੁੱਖ ਜ਼ਿਆਦਾ ਪ੍ਰਭਾਵਿਤ ਕਰੇ ਤੇ ਜਿਸ ਦੀ ਚਾਹਤ ਬਹੁਤ ਜ਼ਿਆਦਾ ਪੈਦਾ ਹੋਵੇ ਉਸ ਨਾਲ ਕੋਈ ਸੰਜੋਗ ਸਾਡਾ ਪੁਰਬਲਾ ਵੀ ਹੈ ਤੋਂ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਜੀਵਾਂ ਦੇ ਤਰ੍ਹਾਂ-ਤਰ੍ਹਾਂ ਦੇ ਮੈਂ ਸੰਜੋਗ ਵੇਖਦਾ ਵੇਖ ਕੇ ਹੈਰਾਨ ਹੋ ਜਾਣਾ ਤੇ ਸੰਜੋਗ ਦੇ ਨਾਲ ਜੁੜਿਆ ਹੋਇਆ ਵਿਜੋਗ ਵੇਖਣਾ ਵਿਛੋੜਾ ਵੇਖਣਾ ਮਿਲਣਾ ਹੈ ਤੇ ਫਿਰ ਵਿਛੜਨਾ ਹੈ ਇਹ ਵੀ ਮੈਨੂੰ ਵਿਸਮਾਦ ਨਹੀਂ ਅਵਸਥਾ ਦੇ ਚ ਲੈ ਜਾਂਦਾ ਹੈ ਵਿਸਮਾਦ ਭੁਖ ਵਿਸਮਾਦ ਭੋਗ ਜੀਵਾਂ ਨੂੰ ਜੋ ਭੁਖ ਲੱਗਦੀ ਹੈ ਇਹ ਵੇਖ ਕੇ ਵੀ ਮੈਂ ਹੈਰਾਨ ਹੋ ਜਾਂਦਾ ਤੇ ਭੁਖ ਲੱਗੇ ਮਨੁੱਖ ਜਦ ਭੋਗ ਦੇ ਚ ਲੀਨ ਹੁੰਦੇ ਨੇ ਰਸ ਦੇ ਚ ਲੀਨ ਹੁੰਦੇ ਨੇ ਤਾਂ ਉਸ ਭੁਖ ਨੂੰ ਵੇਖ ਕੇ ਤੇ ਭੋਗ ਨੂੰ ਵੇਖ ਕੇ اے ਪ੍ਰਭੂ ਮੈਂ ਤੇ ਸਮਾਦੀ ਲੀਨ ਹੋ ਜਾਂਦਾ ਵਿਸਮਾਦ ਸਿਫਤ ਵਿਸਮਾਦ ਸਾਲਾ ਤੇਰੀ ਜਿਹੜੀ ਸਿਫਤ ਉਹ ਸਲਾਹ ਹੈ ਉਸ ਦੇ ਜੋ रस ਹੈ ਤੇ ਆਨੰਦ ਹੈ हे ਪ੍ਰਭੂ ਇਹ ਵੇਖ ਕੇ ਵੀ ਮੈਂ ਵਿਸਮਾਦ ਹੋ ਜਾਣਾ ਵਿਸਮਾਦ ਉੱਜੜ ਵਿਸਮਾਦ ਰਾਹ ਪਰਾਂਪਰਾਂ ਦੀ ਉਜਾੜ ਤੇ ਰਸਤੇ ਭਟਕਣਾ ਤੇ ਮਾਰਗ ਤੇ ਚੱਲਣਾ ਚਾਹੇ ਇਹ ਭਟਕਣਾ ਜ਼ਮੀਨ ਤੇ ਹੋਵੇ ਤੇ ਚਾਹੇ ਚੱਲਣਾ ਜ਼ਮੀਨ ਤੇ ਹੋਵੇ ਤੇ ਚਾਹੇ ਇਹ ਭਟਕਣਾ ਸੁਰਤ ਦਾ ਹੋਵੇ ਤੇ ਸਹੀ ਢੰਗ ਨਾਲ ਚੱਲਣਾ ਮਨੁੱਖ ਦੀ ਸੁਰਤ ਦਾ ਹੋਵੇ ਸਾਇਬ ਕਨੇ ਇਸ ਭਟਕਣੇ ਨੂੰ ਵੇਖ ਕੇ ਉਸ ਉੱਜੜ ਨੂੰ ਵੇਖ ਕੇ ਉਜਾੜ ਨੂੰ ਵੇਖ ਕੇ ਤੇ ਰਸਤਿਆਂ ਨੂੰ ਵੇਖ ਕੇ ਐਵੀ ਮੈਂ ਵਿਸਮਾਦਮਈ ਅਵਸਥਾ ਦੇਚ ਲੀਨ ਹੋ ਜਾਣਾ ਵੇਖ ਵਿਦਾਨ ਰਿਹਾ ਵਿਸਮਾਦ ਨਾਨਕ ਬੁੱਝਣ ਪੂਰੇ ਭਾਗ ਮੈਂ ਇਸ ਵਿਸਮਾਦ ਨੂੰ ਵੇਖ ਕੇ ਆਨੰਦਮਈ ਅਵਸਥਾ ਦੇਚ ਲੀਨ ਹੋ ਕੇ